ਸੋ Jayy Randhawa ਦੇ ਮੰਮਾ ਸਾਡੇ ਨਾਲ ਹੈਗੇ ਆ। ਮੈਮ, ਪਹਿਲਾਂ ਤਾਂ ਬਹੁਤ ਸਾਰੀਆਂ ਮੁਬਾਰਕਾਂ, ਤੁਹਾਡੇ ਮੁੰਡੇ ਨੇ industry ਦਾ ਇੱਕ ਲੈਵਲ ਹੋਰ ਉੱਪਰ ਕਰਤਾ ਹੈ।
ਉਹ ਵਾਹਿਗੁਰੂ ਦੀ ਕਿਰਪਾ ਵਾ, ਸਤਿਗੁਰ ਦੀ ਕਿਰਪਾ ਵਾ ਜੀ, ਉਹ ਤੋਂ ਬਗੈਰ ਕੁਝ ਨਹੀਂ ਹੋ ਸਕਦਾ, ਹੈ ਨਾ। ਬਾਕੀ ਉਹਦੀ ਮਿਹਨਤ ਆ, ਉਹ ਮਿਹਨਤ ਬਹੁਤ ਜ਼ਿਆਦਾ ਕਰਦਾ ਵਾ ਨਾ, ਕੋਈ ਉਹ ਖਾਣ ਪੀਣ ਦਾ ਵੀ ਖਿਆਲ ਨਹੀਂ ਰੱਖਦਾ, ਬਸ ਉਹਨੂੰ ਕੰਮ ਦੇ ਨਾਲ ਮਤਲਬ ਆ।
ਸਾਨੂੰ ਤਾਂ ਐਂ ਲੱਗਦਾ ਸੀਗਾ ਕਿ ਇਕੱਲੇ ਜੈ ਦੀ ਸਮਾਈਲ ਸੋਹਣੀ ਹੈ, ਪਰ ਅੱਜ ਤੁਹਾਨੂੰ ਹੱਸਦਾ ਦੇਖ ਕੇ ਐਂ ਲੱਗਾ ਕਿ ਮੰਮਾ ਦੀ ਹੋਰ ਵੀ ਜ਼ਿਆਦਾ ਸੋਹਣੀ ਹੈ। ਦਿਲ ਨੂੰ ਕੁਝ ਹੁੰਦਾ ਨਹੀਂ ਜਦੋਂ ਐਕਸ਼ਨ ਦੇਖਦੇ ਹੋ?
ਬਹੁਤ ਇੱਥੇ ਬਹੁਤ ਐਕਸ਼ਨ ਤਾਂ ਬਹੁਤ, ਮੈਂ ਉੱਥੇ ਬੈਠੀ ਰੋਈ ਬਹੁਤ। ਉਹ ਲਾਸਟ ਵਾਲਾ ਜਿਹੜਾ ਮੂਮੈਂਟ ਸੀਗੀ ਸਿਸਟਰ ਵਾਲੀ ਵੀ ਉਹ ਬਾਡੀ ਚੁੱਕ ਕੇ ਆਏ, ਉਹ ਤਾਂ ਮੈਨੂੰ ਬਹੁਤ ਜ਼ਿਆਦਾ ਇਮੋਸ਼ਨ ਹੋਈ ਮੈਂ ਉਦੋਂ।
ਤੁਸੀਂ ਹੈ ਨਾ ਜੈ ਦੇ ਨਾਲ ਅਲੱਗ-ਅਲੱਗ ਜਗ੍ਹਾ ਤੇ ਵੀ ਜਾਂਦੇ ਹੋ, ਐਕਸਪੀਰੀਅੰਸ ਵੀ ਕਰਦੇ ਹੋ, ਲੋਕਾਂ ਦੇ ਕੀ ਰਿਐਕਸ਼ਨ ਹੁੰਦੇ ਨੇ? ਕਿਉਂਕਿ ਮੈਨੂੰ ਲੱਗਦਾ ਜੈ ਰੱਬ ਦਾ ਬੰਦਾ ਹੈ।
ਵਾਹਿਗੁਰੂ ਵਾਹਿਗੁਰੂ ਜਾਣਦਾ ਹੈ।
ਸੋ Jayy Randhawa ਦੇ ਮੰਮਾ ਸਾਡੇ ਨਾਲ ਹੈਗੇ ਆ। ਮੈਮ, ਪਹਿਲਾਂ ਤਾਂ ਬਹੁਤ ਸਾਰੀਆਂ ਮੁਬਾਰਕਾਂ, ਤੁਹਾਡੇ ਮੁੰਡੇ ਨੇ industry ਦਾ ਇੱਕ ਲੈਵਲ ਹੋਰ ਉੱਪਰ ਕਰਤਾ ਹੈ।
ਉਹ ਵਾਹਿਗੁਰੂ ਦੀ ਕਿਰਪਾ ਵਾ, ਸਤਿਗੁਰ ਦੀ ਕਿਰਪਾ ਵਾ ਜੀ, ਉਹ ਤੋਂ ਬਗੈਰ ਕੁਝ ਨਹੀਂ ਹੋ ਸਕਦਾ, ਹੈ ਨਾ। ਬਾਕੀ ਉਹਦੀ ਮਿਹਨਤ ਆ, ਉਹ ਮਿਹਨਤ ਬਹੁਤ ਜ਼ਿਆਦਾ ਕਰਦਾ ਵਾ ਨਾ, ਕੋਈ ਉਹ ਖਾਣ ਪੀਣ ਦਾ ਵੀ ਖਿਆਲ ਨਹੀਂ ਰੱਖਦਾ, ਬਸ ਉਹਨੂੰ ਕੰਮ ਦੇ ਨਾਲ ਮਤਲਬ ਆ।
ਸਾਨੂੰ ਤਾਂ ਐਂ ਲੱਗਦਾ ਸੀਗਾ ਕਿ ਇਕੱਲੇ ਜੈ ਦੀ ਸਮਾਈਲ ਸੋਹਣੀ ਹੈ, ਪਰ ਅੱਜ ਤੁਹਾਨੂੰ ਹੱਸਦਾ ਦੇਖ ਕੇ ਐਂ ਲੱਗਾ ਕਿ ਮੰਮਾ ਦੀ ਹੋਰ ਵੀ ਜ਼ਿਆਦਾ ਸੋਹਣੀ ਹੈ। ਸੋ ਮੈਮ, ਬਹੁਤ ਸਾਰਾ ਪਿਆਰ ਤੁਹਾਨੂੰ।
Thank you ਜੀ, thank you, thank you ਜੀ।
ਸੋ ਜ਼ਰੂਰ ਜਾਣਨਾ ਚਾਹੂੰਗੀ ਕਿ ਜੈ ਦੀ ਫਿਲਮ ਤੁਸੀਂ ਸ਼ੂਟ ਹੁੰਦੀ ਦੇਖੀ ਹੈ?
ਹਾਂਜੀ ਹਾਂਜੀ, ਦੇਖੀ।
ਸਾਰੀ ਫਿਲਮ ਨੂੰ ਐਕਸਪੀਰੀਅੰਸ ਕੀਤਾ ਤੁਸੀਂ?
ਨਹੀਂ, ਸਾਰੀ ਨਹੀਂ, ਮੈਂ ਦੋ ਚਾਰ ਜਾ ਕੇ ਦੇਖ ਸੀਨ ਦੇਖੇ
ਤੇ ਦਿਲ ਨੂੰ ਕੁਝ ਹੁੰਦਾ ਨਹੀਂ ਜਦੋਂ ਐਕਸ਼ਨ ਦੇਖਦੇ ਹੋ?
ਬਹੁਤ ਇੱਥੇ ਬਹੁਤ ਐਕਸ਼ਨ ਤਾਂ ਬਹੁਤ, ਮੈਂ ਉੱਥੇ ਬੈਠੀ ਰੋਈ ਬਹੁਤ।
ਬਹੁਤ ਜ਼ਿਆਦਾ।
ਉਹ ਲਾਸਟ ਵਾਲਾ ਜਿਹੜਾ ਮੂਮੈਂਟ ਸੀਗੀ ਸਿਸਟਰ ਵਾਲੀ ਵੀ ਉਹ ਬਾਡੀ ਚੁੱਕ ਕੇ ਆਏ, ਉਹ ਤਾਂ ਮੈਨੂੰ ਬਹੁਤ ਜ਼ਿਆਦਾ ਇਮੋਸ਼ਨ ਹੋਈ ਮੈਂ ਉਦੋਂ। ਉਹ ਵੀ ਦੇਖ ਕੇ ਨਹੀਂ ਦੇਖਿਆ ਨਹੀਂ ਗਿਆ ਸੀਨ।
ਮੈਮ, ਇਹ ਸਟੋਰੀਆਂ ਹੈਗੀਆਂ ਰੀਅਲ ਐਕਚੁਅਲੀ, ਜਿਹੜੀਆਂ ਇਹਨਾਂ ਨੇ ਦਰਸਾਇਆ ਅੱਜ ਹੈ ਨਾ, ਬ੍ਰਦਰ ਸਿਸਟਰ ਦਾ ਪਿਆਰ, ਇਹ ਚੀਜ਼ਾਂ ਬਹੁਤ ਘੱਟ ਰਹੀਆਂ ਨੇ, ਖੂਨ ਦੇ ਰਿਸ਼ਤੇ ਵੀ ਆਪਣੇ ਨਹੀਂ ਰਹਿ ਰਹੇ।
ਰੀਅਲ। ਹਾਂ
ਸੋ ਇਹ ਜੈ ਇਹਨਾਂ ਚੀਜ਼ਾਂ ਤੇ ਵੀ ਬਹੁਤ ਫੋਕਸ ਕਰ ਰਹੇ ਹੈ।
ਜੀ, ਫੋਕਸ ਕਰ ਰਹੇ ਆ, ਵੈਸੇ ਵੀ ਕਰਦਾ ਵਾ, ਹਰ ਇੱਕ ਨਾਲ ਹੀ ਉਹਦਾ ਪਿਆਰ ਵਾ, ਮਤਲਬ ਦਿਲੋਂ ਕਰਦਾ ਵਾ, ਕਦੀ ਵੀ ਕਿਸੇ ਨੂੰ ਮੂੰਹ ਤੋਂ ਕੁਛ ਹੋਰ ਪੇਟ ਚੋਂ ਕੁਛ ਹੋਰ ਉਹ ਨਹੀਂ ਹੈਗਾ।
ਸੋ ਤੁਸੀਂ ਹੈ ਨਾ ਜੈ ਦੇ ਨਾਲ ਅਲੱਗ-ਅਲੱਗ ਜਗ੍ਹਾ ਤੇ ਵੀ ਜਾਂਦੇ ਹੋ, ਐਕਸਪੀਰੀਅੰਸ ਵੀ ਕਰਦੇ ਹੋ, ਲੋਕਾਂ ਦੇ ਕੀ ਰਿਐਕਸ਼ਨ ਹੁੰਦੇ ਨੇ? ਕਿਉਂਕਿ ਮੈਨੂੰ ਲੱਗਦਾ ਜੈ ਰੱਬ ਦਾ ਬੰਦਾ ਹੈ।
ਵਾਹਿਗੁਰੂ ਵਾਹਿਗੁਰੂ ਜਾਣਦਾ ਹੈ। ਵਧੀਆ ਰਿਐਕਸ਼ਨ ਹੁੰਦੇ ਆ, ਲੋਕੀ ਪਿਆਰ ਕਰਦੇ ਬਹੁਤ, ਆਡੀਅੰਸ ਪਿਆਰ ਕਰਦੀ ਆ ਹਨਾ ਹਰ ਜਗ੍ਹਾ ਤੇ।
ਸੋ ਇਹ ਫਿਲਮ ਦੇ ਲਈ ਹੁਣ ਤੁਸੀਂ ਕੁਝ ਖਾਸ ਕਹਿਣਾ ਚਾਹੁੰਦੇ ਹੋ?
ਮੈਂ ਹੱਥ ਜੋੜ ਕੇ ਰਿਕੁਐਸਟ ਹੀ ਕਰਨਾ ਚਾਹੁੰਦੀ ਵੀ ਸਾਰੇ ਜਣੇ ਦੇਖੋ ਆਪਣੇ ਭੈਣ ਭਰਾਵਾਂ ਦੇ ਪਿਆਰ ਨੂੰ, ਮਾਂ ਪਿਓ ਦੇ ਪਿਆਰ ਨੂੰ, ਜੋ ਅੱਜ ਕੱਲ੍ਹ ਸਿਸਟਮ ਦਾ ਵਿਗੜਿਆ ਹੋਇਆ ਸਿਸਟਮ ਆ, ਉਹਨੂੰ ਸੁਧਾਰਨ ਵਾਸਤੇ ਜੇ ਥੋੜ੍ਹਾ ਬਹੁਤਾ ਵੀ ਉਹ ਕੰਮ ਕਰੇ ਤਾਂ ਬਹੁਤ ਵਧੀਆ।
God bless you ma'am, thank you so much.
Okay ਜੀ, thank you ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।